ਜੇ ਪੁੱਤ ਬਚ ਜਾਂਦਾ ਤੇ ਚੱਕ ਲੈਂਦਾ ਮਾਂ ਨੂੰ।
ਦੋਵੇਂ। ਨਹੀਂ, ਉਦੋਂ ਮੇਰੇ ਚਾਚੇ ਨੂੰ ਗੋਲੀ ਲੱਗ ਗਈ ਸੀ ਇੱਥੇ ਪੇਡੂ 'ਚ।
ਅੱਛਾ। ਅੱਛਾ ਜੀ।
ਉਹ ਫਿਰ ਆਪ ਹੀ ਮਸਾਂ ਪਹੁੰਚਿਆ।
ਅੱਛਾ, ਉਹ ਆ ਗਿਆ ਸੀ ਇੱਥੇ?
ਉਹ ਆ ਗਿਆ ਸੀਗਾ, ਇੱਥੇ ਨਹੀਂ ਆਇਆ, ਉੱਥੇ ਪਿੰਡ ਆ ਗਿਆ ਸੀ।
ਹਾਂਜੀ। ਅੱਛਾ, ਪਿੰਡ ਆ ਗਿਆ।
ਹਾਂ।
ਤੇ ਨਾਲ ਆਇਆ ਨਹੀਂ ਮੁੜ ਕੇ ਉਹ?
ਨਹੀਂ, ਉਹ ਮਰ ਗਿਆ ਸੀ ਉੱਥੇ, ਮਾਰਤੇ ਸੀ ਨਾ।
ਅੱਲਾ, ਉਹ ਆ ਗਈ?
ਨਹੀਂ, ਉਹਨੇ ਕਿੱਥੇ ਆਉਣਾ ਸੀ ਵਿਚਾਰੀ, ਉਹ ਮਰਨ ਵਾਲੀ ਉਵੇਂ ਹੀ ਹੋਈ ਪਈ ਸੀ ਤੇ ਕਿਸੇ ਨੇ ਮਾਰਤੀ ਹੋਊ।
ਓਏ ਹੋਏ ਹੋਏ, ਉੱਥੇ ਹੀ ਛੱਡਿਆ?
ਹਾਂ, ਉੱਥੇ ਛੱਡਿਆ। ਤੁਰੀ ਦਾ ਨਹੀਂ ਸੀ ਨਾ, ਨਾ ਚੱਕੀ ਦੀ ਸੀ।
ਅਸਲਾਮ ਜੀ।
ਵਾਲੇਕੁਮ ਸਲਾਮ।
ਮਾਂ ਜੀ, ਕੀ ਹਾਲ ਆ?
ਠੀਕ ਆ, ਅੱਲਾ ਦਾ ਸ਼ੁਕਰ ਆ।
ਕੀ ਨਾਮ ਆ ਤੁਹਾਡਾ?
ਸ਼ਰੀਫਾ।
ਤੁਹਾਡੇ ਵਾਲਦ ਦਾ ਕੀ ਨਾਮ ਸੀ?
ਅਬਦੁਲ ਗਨੀ।
ਤੇ ਉੱਥੋਂ ਇੰਡੀਆ ਦੇ ਵਿੱਚੋਂ ਕਿਹੜੇ ਪਿੰਡ ਚੋਂ ਆਏ ਤੁਸੀਂ?
Buraj ਚੋਂ।
ਅੱਛਾ, Buraj ਤੋਂ।
Buraj ਸੀ ਸਰਦਾਰਾਂ ਦਾ।
ਅੱਛਾ ਜੀ, ਤੇ ਉਹਦੇ ਲਾਗੇ ਲਾਗੇ ਪਿੰਡ ਕਿਹੜੇ ਕਿਹੜੇ ਸੀਗੇ?
ਭਦੌੜ ਸੀ, ਦੁੱਲੇ ਵਾਲਾ ਸੀ, ਸਲਾਦਪੁਰਾ ਸੀ, ਆਨੰਦਪੁਰਾ ਸੀ, ਸੈਦੋ ਸੀ, ਅਲਕੜੇ ਸੀ, ਇਹ ਜਿਹੇ ਪਿੰਡ ਸੀ।
ਅੱਛਾ ਜੀ। ਇਹ ਪਿੰਡ ਸਿੱਖਾਂ ਦੇ ਸੀ ਸਾਰੇ?
ਵਿੱਚੇ ਮੁਸਲਮਾਨ ਇਕੱਠੇ ਤਾਂ ਵਸੀ ਜਾਂਦੇ ਸਨ।
ਅੱਛਾ ਅੱਛਾ ਜੀ। ਤੇ ਤੁਹਾਡਾ ਪਿੰਡ ਦੇ ਵਿੱਚ ਰਹਿਣ ਸਹਿਣ ਕਿੱਦਾਂ ਦਾ ਸੀ ਉਹਨਾਂ ਦੇ ਨਾਲ?
ਸਾਡਾ ਤਾਂ ਮੇਰਾ ਪਿਓ ਹੀ ਤਾਂ ਬਾਂਗ ਦਿੰਦਾ ਸੀ। ਜਦੋਂ ਉਹ ਬਾਂਗ ਸੁਣ ਲੈਂਦੇ, ਸਰਦਾਰ ਸੱਦ ਕੇ ਕੁੱਟਦੇ ਸੀ।
ਅੱਛਾ ਜੀ। ਅੱਛਾ ਜੀ।
ਉਹ ਤਾਂ ਬਾਂਗ ਨਹੀਂ ਸੀ ਦੇਣ ਦਿੰਦੇ।
ਅੱਛਾ ਅੱਛਾ।
ਨਾ ਕੋਈ ਜੁਮਾ, ਨਾ ਕੋਈ ਜਮਾਤ, ਬਾਹਰ ਬਾਹਰ ਸਾਡੀ ਐਵੇਂ ਕੋਠਾ ਜਿਹਾ ਬਣਾਇਆ ਸੀ, ਮੇਰਾ ਪਿਓ ਹੀ ਜਾਂਦਾ ਸੀ।
ਅੱਛਾ ਜੀ।
ਉਹਦੇ ਵੀ ਗਿਆ ਨਾ ਜਿੱਦਣ ਰੌਲਾ ਪਿਆ।
ਵਿਆਹਾਂ ਸ਼ਾਦੀਆਂ ਤੇ ਉਹਨਾਂ ਦੀਆਂ ਤੁਹਾਡੀਆਂ ਤੇ ਉਹ ਇਕੱਠੇ ਹੁੰਦੇ ਸੀ?
ਉਹ ਜਿਹਾ ਕੁਛ ਨਹੀਂ।
ਅੱਛਾ ਜੀ। ਅੱਛਾ, ਮਸਜਿਦ ਹੈਗੀ ਸੀ ਪਿੰਡ 'ਚ?
ਹਾਂ, ਮਸਜਿਦ ਹੈਗੀ ਸੀ, ਇੱਕ ਸੀਗੀ ਬਸ।
ਤੇ ਦੁਕਾਨ ਹੈਗੀ ਸੀ ਪਿੰਡ 'ਚ?
ਇੱਕ ਦੁਕਾਨ ਸੀ ਤੇ ਮਸਜਿਦ ਵੀ ਸਾਡੀ ਬਾਹਰ ਬਾਹਰ ਚੂੜਿਆਂ ਦੇ ਘਰ ਦੇ ਨਾਲ ਸੀ, ਕੱਚੀ ਜੀ।
ਅੱਛਾ ਅੱਛਾ। ਜਿਹੜੇ ਚੂੜੇ ਸੀਗੇ, ਚੂੜਿਆਂ ਦੇ ਕਿੰਨੇ ਕੁ ਘਰ ਸੀਗੇ?
ਉਹ ਵਾਹ ਵਾਹ ਸੀਗੇ ਤੇ ਉੱਥੇ ਜਾ ਕੇ ਪਾਣੀ ਕੁੜੀਆਂ ਰੱਖ ਕੇ ਆਉਂਦੀਆਂ ਸਿਰਾਂ ਤੇ।
ਅੱਛਾ ਜੀ।
ਤੇ ਇਹ ਨਹੀਂ ਸੀ ਨਾ ਨਲਕਾ, ਨਾ ਖੂਹ, ਨਾ ਕੁਛ ਉੱਥੇ ਮਸੀਤੇ।
ਅੱਛਾ ਜੀ। ਅੱਛਾ, ਬਾਹਰੋਂ ਪਾਣੀ ਲੈ ਕੇ ਜਾਣਾ।
ਬਾਹਰੋਂ ਘੜੇ ਭਰ ਕੇ ਰੱਖ ਕੇ ਆਉਂਦੀਆਂ ਕੁੜੀਆਂ। ਐ ਛੋਟੀ ਜਿਹੀ ਮਸਜਿਦ ਸੀ, ਕੋਈ ਅੱਪੜਦਾ ਹੀ ਨਹੀਂ ਸੀ।
ਅੱਛਾ ਅੱਛਾ ਅੱਛਾ। ਆਹ ਕੋਈ ਜਾਂਦਾ ਹੀ ਨਹੀਂ ਸੀ।
ਹੂੰ
ਤੇ ਜਦੋਂ ਪਾਕਿਸਤਾਨ ਬਣਿਆ, ਉਹ ਤੁਹਾਨੂੰ ਕਿੱਦਾਂ ਪਤਾ ਲੱਗਿਆ ਵੀ ਪਾਕਿਸਤਾਨ ਬਣ ਗਿਆ?
ਹੂੰ ਪਤਾ ਹੀ ਨਹੀਂ ਸਾਨੂੰ ਤਾਂ ਲੱਗਿਆ ਪਤਾ ਹੋਰ ਆ ਕਿਵੇਂ ਬਣਿਆ, ਕਿਵੇਂ ਨਾ ਬਣਿਆ।
ਅੱਛਾ ਜੀ। ਨਿਕਲੇ ਕਿੱਦਾਂ ਉੱਥੋਂ?
ਬਸ ਅੱਲਾ ਲੈ ਆਇਆ, ਖਨੀ ਕਿਵੇਂ ਲੈ ਆਇਆ, ਕਿਵੇਂ ਨਹੀਂ ਲੈ ਆਇਆ।
ਨਹੀਂ, ਉਹ ਕਿੱਦਾਂ ਰੇਹੜਿਆਂ ਤੇ ਨਿਕਲੇ? ਅੱਗੋਂ ਮਿਲਟਰੀ ਪਈ ਜਦੋਂ ਤੁਹਾਨੂੰ?
ਨਹੀਂ, ਉਹ ਫਿਰ ਪਤਾ ਹੀ ਨਹੀਂ ਸਾਨੂੰ ਲੱਗਿਆ। ਮਿਲਟਰੀ ਤਾਂ ਉਹ ਪਈ ਜਦੋਂ ਅਸੀਂ ਜੈਤੋ ਵਾਲੀ ਨਹਿਰ ਤੇ ਪਏ ਹਾਂ, ਸਾਰਾ ਡੇਰਾ, ਤਿੰਨ ਚਾਰ ਪਿੰਡ ਸੀ ਅਸੀਂ।
ਅੱਛਾ ਜੀ।
ਤਿੰਨ ਚਾਰ ਪਿੰਡ ਸਨ ਰਲੇ ਵੇ।
ਅੱਛਾ ਜੀ।
ਤੇ ਆਹ ਐਡੀ ਲਾਈਨ ਸੀ ਗੱਡਿਆਂ ਦੀ ਲੱਗੀ ਵੀ, ਤੇ ਮੂਹਰੋਂ ਮਿਲਟਰੀ ਪੈ ਗਈ।
ਅੱਛਾ ਜੀ।
ਤੇ ਉੱਥੋਂ ਪਿੱਛੇ ਮੁੜ ਪਏ ਬਸ, ਉਹ ਛੱਡੇ ਉੱਥੇ ਹੀ ਗੱਡੇ।
ਅੱਛਾ ਜੀ।
ਤੇ ਪਿਛਾਂਹ ਮੁੜ ਪਏ ਬਸ ਇੱਕ ਕੋਈ
ਤੇ ਕਿੰਨੇ ਕੁ ਜੀ ਮਸਲਨ ਉੱਥੇ ਮਰੇ ਕਿੰਨੇ ਕੁ ਲੋਕ?
ਪਤਾ ਨਹੀਂ ਲੱਗਿਆ ਸਾਨੂੰ, ਕੋਈ ਪਤਾ ਨਹੀਂ ਲੱਗਿਆ।
ਅੱਛਾ ਅੱਛਾ।
ਸਾਡੇ ਤਾਂ ਕੇਰਾਂ ਸਾਰੇ ਘਰੇ ਆ ਗਏ ਸੀ।
ਅੱਛਾ, ਉਥੋਂ ਮੁੜ ਕੇ ਪਿੱਛੇ ਆ ਗਏ ਘਰ?
ਹਾਂ।
ਫਿਰ ਦੁਬਾਰਾ ਨਿਕਲੇ ਘਰੋਂ?
ਫਿਰ ਘਰੋਂ ਗਏ, ਮੈਨੂੰ ਪਤਾ ਨਹੀਂ ਕਿਵੇਂ ਨਿਕਲੇ।
ਤੇ ਤੁਹਾਡੇ ਅੱਬੂ ਜੀ ਤੇ ਚਾਚਾ ਜੀ, ਉਹ ਕਿੱਥੇ ਕਤਲ ਹੋਏ?
ਹਾਂ, ਉਹ ਹੋਏ ਉੱਥੇ ਪਿੰਡ ਪਿੰਡ ਘਰੋਂ ਗਏ ਨਾ।
ਹਾਂਜੀ।
ਤੇ ਮਾਰਤੇ ਨਾ ਸਾਡੇ ਉਹਨੂੰ ਕਹਿੰਦੇ ਸੀ ਘੇਰੇ 'ਚ ਮਾਰਤੇ, ਉਹ ਜ਼ਮੀਨ ਨੂੰ ਘੇਰਾ ਕਹਿੰਦੇ ਸਰਦਾਰਾਂ ਸਰਦਾਰਾਂ ਦੀ।
ਹਾਂਜੀ ਹਾਂਜੀ। ਅੱਛਾ ਜੀ।
ਉੱਥੇ ਮਾਰੇ ਪਏ ਤੇ ਕਹਿੰਦੇ ਚੂੜਾ ਕਹਿਣ ਲੱਗੇ ਤੇ ਤਾਈ ਤੁਹਾਨੂੰ ਚਾਚੇ ਹੋਰਾਂ ਨੂੰ ਵਿਖਾ ਲਿਆਉਂਦੇ ਆ, ਪਏ ਐ।
ਅੱਛਾ ਜੀ।
ਤੇ ਉਹ ਕਹਿੰਦੀਆਂ ਵੀ ਅਸੀਂ ਕੀ ਲੈਣ ਜਾਣਾ, ਜਦੋਂ ਸਾਨੂੰ ਕੋਈ ਮਾਰ ਦੂ, ਅਸੀਂ ਕਿਹੜਾ ਉਹਨਾਂ ਨੂੰ ਚੱਕਣਾ ਥੱਲਣਾ।
ਸਹੀ ਗੱਲ ਆ ਆ ਵੀ ਸਾਨੂੰ ਵੀ ਕੋਈ ਮਾਰ ਜੂਗਾ।
ਹਾਂ, ਮਾਰੇ ਨਾ ਮਾਰੇ ਅਸੀਂ ਜਾਣਾ ਨਹੀਂ।
ਅੱਛਾ ਜੀ।
ਗਈਆਂ ਹੀ ਨਹੀਂ ਫਿਰ।
ਫਿਰ ਉੱਥੋਂ ਨਿਕਲੇ ਆਏ?
ਫਿਰ ਨਿਕਲੇ, ਅੱਲਾ ਜਾਣੇ ਫਿਰ ਕਿਵੇਂ ਨਿਕਲੇ, ਰੁਲ ਰਲ ਕੇ, ਕੋਈ ਕਿਧਰੇ ਦੀ ਕੋਈ ਕਿਧਰੇ ਦੀ।
ਅੱਛਾ ਜੀ, ਤੇ ਭਾਈ ਤੁਹਾਡਾ ਕਿੱਥੇ ਕਤਲ ਹੋਇਆ?
ਵੱਡਾ?
ਹਾਂਜੀ।
ਉਹ ਤਾਂ ਤਲਵੰਡੀ ਦੇ ਤੇ ਤਲਵੰਡੀ ਗਿਆ ਸੀਗਾ ਆਪਦੇ ਸਹੁਰਿਆਂ ਦੇ ਲੈਣ।
ਅੱਛਾ ਜੀ।
ਮੇਰੀ ਭੂਆ ਕਿਆਂ ਨੂੰ, ਤੇ ਬਸ ਤਲਵੰਡੀ ਸੀਗੀ ਨਾ ਉੱਥੇ।
ਹਾਂਜੀ ਹਾਂਜੀ।
ਤਲਵੰਡੀ ਲੈਣ ਗਏ ਉਹਨਾਂ ਨੂੰ, ਮੈਂ ਭੂਆ ਕਹਿਣ ਲੈ ਗਏ, ਉੱਧਰ ਗਏ ਸਾਰੇ ਹੀ ਮਾਰਤੇ।
ਓਏ ਹੋਏ ਹੋਏ।
ਕੋਈ ਨਿਕਲੇ ਹੀ ਨਹੀਂ।
ਇੱਕੋ ਹੀ ਭਾਈ ਤੁਹਾਡਾ ਕਤਲ ਹੋਇਆ?
ਹਾਂ, ਇੱਕੋ ਹੀ ਹੋਇਆ ਉੱਧਰ।
ਤੇ ਇੱਕ ਆ ਗਿਆ?
ਨਹੀਂ, ਫਿਰ ਇੱਧਰ ਤਾਂ ਤਿੰਨ ਆ ਗਏ।
ਅੱਛਾ, ਤਿੰਨ ਆ ਗਏ, ਮਾਸ਼ਾਅੱਲਾ।
ਹਾਂ, ਇੱਕ
ਚਾਚਾ, ਅੱਬਾ ਤੇ ਤਾਇਆ, ਤਿੰਨ ਉਹ ਕਤਲ ਹੋ ਗਏ।
ਹਾਂ, ਤੇ ਹੁਣ ਇੱਕ ਭਰਾ ਹੈਗਾ ਮੀਆਂ ਚੰਨੂ।
ਅੱਛਾ ਅੱਛਾ ਜੀ। ਤੇ ਜਿਹੜੀਆਂ ਬੁੜੀਆਂ ਸੀਗੀਆਂ ਆਪਣੀਆਂ, ਉਹ ਬਚ ਕੇ ਆ ਗਈਆਂ ਅੱਲਾ ਕਰੇ ਸਾਰੇ?
ਹਾਂ, ਉਹ ਆ ਗਈਆਂ ਸੀ ਸਾਰੀਆਂ ਹੀ।
ਕਤਲ ਤਾਂ ਨਹੀਂ ਕੋਈ ਹੋਈ?
ਨਹੀਂ, ਕੋਈ ਨਹੀਂ ਮਾਰੀ।
ਅੱਛਾ ਜੀ।
ਅਸੀਂ ਆਪਦੀ ਦਾਦੀ ਵੀ ਜਿਉਂਦੀ ਛੱਡੀ ਆ ਉੱਥੇ।
ਅੱਛਾ ਅੱਛਾ ਜੀ।
ਜਿਵੇਂ ਅੱਲਾ ਦਾ ਲਿਖਿਆ ਸੀ, ਕਾਹਦੀ ਓਏ ਹੋਏ, ਅੱਲਾ ਦਾ ਮਾਲ ਸੀ ਤੇ ਅੱਲਾ ਲੈ ਗਿਆ। ਅੱਲਾ ਗਾਂਹ ਫਾਇਦਾ ਕਰਦੇ ਕਿਸੇ ਦਾ।
ਹਾਂ, ਇਹ ਤਾਂ ਗੱਲ ਹੈ।
ਅੱਲਾ ਆਖਰਤ ਬਿਹਤਰ ਕਰਦੇ।
ਘਰ ਚੇਤੇ ਆਉਂਦਾ ਮਾਂ ਜੀ?
ਆਹ ਕਿਹੜਾ ਮੁੰਡਾ ਬੈਠਾ ਹੈ?
ਇਹ ਮੁੰਡਾ ਆਪਣਾ ਹੀ ਹੈ ਮਾਂ ਜੀ।
ਕਿਹਦਾ ਹੈ?
ਘਰ ਕੇ ਆ ਥੋੜਾ ਜਿਹਾ ਸਾਨੂੰ ਦੱਸ ਦਿਓ, ਇੰਨੀ ਕੁ ਜਿਹੜੀ ਰਹਿ ਗਈ ਗੱਲ ਬਸ।
ਹਾਂ, ਉੱਥੇ।
ਅੱਛਾ ਅੱਛਾ ਜੀ। ਤੇ ਉਹ ਆ ਗਈ?
ਨਹੀਂ, ਉਹਨੇ ਕਿੱਥੇ ਆਉਣਾ ਸੀ ਵਿਚਾਰੀ, ਉਹ ਮਰਨ ਵਾਲੀ ਉਵੇਂ ਹੀ ਹੋਈ ਪਈ ਸੀ ਤੇ ਕਿਸੇ ਨੇ ਮਾਰਤੀ ਹੋਊ।
ਓਏ ਹੋਏ ਹੋਏ, ਉੱਥੇ ਹੀ ਛੱਡਿਆ?
ਹਾਂ, ਉੱਥੇ ਛੱਡਿਆ, ਤੁਰੀ ਦਾ ਨਹੀਂ ਸੀ ਨਾ, ਨਾ ਚੱਕੀ ਦੀ ਸੀ।
ਓਏ ਹੋਏ।
ਜਿਵੇਂ ਅੱਲਾ ਦਾ ਲਿਖਿਆ ਸੀ, ਕਾਹਦੀ ਓਏ ਹੋਏ, ਅੱਲਾ ਦਾ ਮਾਲ ਸੀ ਤੇ ਅੱਲਾ ਲੈ ਗਿਆ। ਅੱਲਾ ਗਾਂਹ ਫਾਇਦਾ ਕਰਦੇ ਕਿਸੇ ਦਾ।
ਹਾਂ, ਇਹ ਤਾਂ ਗੱਲ ਹੈ।
ਅੱਲਾ।
ਅੱਛਾ, ਉੱਥੋਂ ਮੁੜ ਕੇ ਫਿਰ ਤੁਸੀਂ ਦੁਬਾਰਾ ਆਏ ਕੈਂਪ 'ਚ, Jalandhar ਜਿਹੜਾ ਕੈਂਪ ਲੱਗਿਆ ਸੀ?
ਪਤਾ ਨਹੀਂ ਉੱਥੇ ਆਏ ਅਸੀਂ ਤਾਂ ਫਿਰ ਕੇਰਾਂ ਇੱਕ ਵਾਰੀ ਸਾਨੂੰ ਨਾ ਉੱਥੇ ਜਿਹੜਾ ਲੰਡਾ ਸੀ ਨਾ ਕੋਈ ਕੋਟ ਕੋਲ ਕੀ ਸੀਗਾ ਉਹਨੂੰ ਕਹਿੰਦੇ, ਉੱਥੇ ਸਾਨੂੰ ਛੱਡਿਆ।
ਹਾਂਜੀ।
ਉੱਥੇ ਦੋ ਤਿੰਨ ਮਹੀਨੇ ਅਸੀਂ ਰਹੀਆਂ, ਸਾਡੀ ਭੂਆ ਸੀ।
ਅੱਛਾ ਜੀ।
ਅੱਲਾ ਬਖਸ਼ੇ, ਉਹਨੇ ਸਾਨੂੰ ਸਾਂਭਿਆ ਸਾਂਭਿਆ। ਫਿਰ ਉਹਨਾਂ ਨੇ ਕੋਈ ਪਤਾ ਲੱਗਿਆ ਉਹਨਾਂ ਨੂੰ ਵੀ ਕਿਸੇ ਕੈਂਪ ਨੇ ਜਾਣਾ, ਤੇ ਉੱਥੇ ਸਾਨੂੰ ਛੱਡ ਗਏ ਫਿਰ।
ਅੱਛਾ ਜੀ। Jalandhar?
ਪਤਾ ਨਹੀਂ Jalandhar ਹੀ ਸੀਗਾ ਕਿ ਪਤਾ ਨਹੀਂ ਕੀ ਸੀ।
ਅੱਛਾ ਅੱਛਾ ਜੀ।
ਤੇ ਫਿਰ ਅਸੀਂ ਆ ਗਏ ਸਾਂ।
ਫਿਰ ਇੱਥੇ ਆ ਗਏ ਮੀਆਂ ਚੰਨੂ?
ਹਾਂ, ਮੀਆਂ ਚੰਨੂ ਆ ਗਏ।
ਅੱਛਾ, ਲਾਸ਼ਾਂ ਲੂਸ਼ਾਂ ਕਿੱਥੇ ਦੇਖੀਆਂ ਸੀ ਤੁਸੀਂ?
ਅਸੀਂ ਉਹ ਤਾਂ ਬਸ ਉਹ ਜਿਹੜੀਆਂ ਨਹਿਰ ਸੁੱਕੀ ਪਈ ਸੀ, ਉਹਦੇ 'ਚ ਹੱਡੀਆਂ ਵੇਖੀਆਂ ਹੈਗੀਆਂ, ਲਾਸ਼ ਕੋਈ ਨਹੀਂ ਵੇਖੀ ਅਸੀਂ।
ਅੱਛਾ ਜੀ। ਅੱਛਾ, ਹੱਡੀਆਂ ਦੇਖੀਆਂ।
ਹੱਡੀਆਂ ਫਰੋਲ ਫਰੋਲ ਕੇ ਨਾ ਹੱਡੀਆਂ ਤੇ ਪਾਸੇ ਅੱਗ ਲਾਉਂਦੇ ਸੀ ਸਿੱਖ, ਉਹ ਵੇਖ ਉਹ ਵੇਖੇ ਸੀ।
ਹਾਂਜੀ। ਅੱਛਾ ਜੀ, ਸਾੜੀ ਜਾਂਦੇ ਸੀ। ਹੂੰ।
ਉਹਨਾਂ ਨਹੀਂ ਕੁਛ ਵੀ।
ਇੱਥੇ ਫਿਰ ਮੀਆਂ ਚੰਨੂ ਆ ਗਏ ਤੁਸੀਂ?
ਹਾਂ, ਮੀਆਂ ਚੰਨੂ ਆ ਗਏ,
ਮਾਂ ਪਿਓ, ਭੈਣ ਭਰਾ ਯਾਦ ਆਉਂਦੇ ਆ ਜਿਹੜੇ ਸ਼ਹੀਦ ਹੋ ਗਏ?
ਸਾਰੇ ਹੀ ਆ ਗਏ ਇੱਥੇ। ਮਾਂ ਵੀ ਆ ਗਈ ਸੀ, ਪਿਓ ਵੀ ਆ, ਪਿਓ ਤੇ ਚਾਚਾ ਨਹੀਂ ਆਏ ਗੇ, ਭਰਾ ਆ ਗਏ ਸੀ ਤਿੰਨ, ਤੇ ਮੇਰੀ ਮਾਂ ਆ ਗਈ ਸੀ, ਭਰਜਾਈ ਆ ਗਈ ਸੀ, ਉਹਦੇ ਕੋਲ ਮਾਸ਼ਾਅੱਲਾ ਦੋ ਬੱਚੇ ਸੀ, ਉਹ ਆ ਗਈ ਸੀ।
ਅੱਛਾ ਜੀ। ਜਿਹਦਾ ਖਾਵੰਦ ਸ਼ਹੀਦ ਹੋ ਗਿਆ।
ਹਾਂ, ਉਹਨੇ ਫਿਰ ਉਹ ਫਿਰ ਇੱਧਰ ਆ ਗਈ ਸੀ, ਉਹ ਸਾਡੀ ਭੂਆ ਹੀ ਧੀ ਸੀ ਇੱਕੋ ਹੀ।
ਅੱਛਾ ਜੀ।
ਹਾਂ, ਅੱਲਾ ਦਾ ਸ਼ੁਕਰ ਆ। ਇੱਥੇ ਇੱਥੇ ਹਜਾਤਾਬਾਦ ਰਹਿੰਦਾ ਰਸ਼ੀਦ ਸਾਡਾ, ਜਿਹੜੇ ਆ ਬਿਜਲੀ ਵਾਲੇ ਮਹਿਕਮੇ 'ਚ ਨਹੀਂ,
ਅੱਛਾ ਜੀ। ਹਾਂਜੀ ਹਾਂਜੀ।
ਬੱਬਰ ਸ਼ੀਰ।
ਕਿਉਂ ਨਾ ਉਹ ਮੁੰਡੇ, ਉਹਨਾਂ ਦਾ ਨਾਂ।
ਅੱਛਾ ਅੱਛਾ ਅੱਛਾ। ਤੇ ਉਹ ਕੁੜੀ ਜਿਹੜੀ ਸੀਗੀ, ਉਹ ਜੀਂਦੀ ਆ?
ਕਿਹੜੀ?
ਉਹ ਜਿਹੜੀ ਉੱਥੋਂ ਆਈ ਸੀ, ਜਿਹਦੇ ਦੋ ਬੱਚੇ ਸੀਗੇ।
ਭੂਆ ਤੁਹਾਡੀ?
ਨਹੀਂ, ਭੂਆ ਦੀ ਕੁੜੀ।
ਉਹ ਤਾਂ ਹੁਣ ਮਰ ਮਰ ਗਈਆਂ ਕਦੋਂ ਦੀਆਂ।
ਅੱਛਾ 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 ਅੱਛਾ।
ਹਾਂ, ਭੂਆ ਇੱਥੇ ਕਿੱਥੇ ਰਹਿ ਗਈ?
ਮੈਂ ਕਿਹਾ ਵੀ ਬਾਪ, ਚਾਚਾ, ਭਰਾ ਯਾਦ ਆਉਂਦੇ ਆ?
ਉਹ ਤਾਂ ਹੁਣ ਯਾਦ ਆਉਣਗੇ ਤਾਂ ਫਿਰ ਕੀ ਕਰਾਂਗੇ? ਦੁਆ ਮੰਗ ਸਕਦੇ ਹਾਂ, ਅੱਲਾ ਸਾਨੂੰ ਵੀ ਕਿਆਮਤ ਨੂੰ ਇਕੱਠੇ ਕਰ ਦੀ।
ਅੱਲਾ ਅੱਲਾ ਅੱਲਾ।
ਇਹ ਹੀ ਹੈ ਨਾ ਵੀ ਅੱਲਾ ਦੀ ਕਿਆਮਤ ਨੂੰ ਸਾਨੂੰ ਵੀ ਜੰਨਤ ਦੇ ਦੇ ਦੀ, ਇਕੱਠੇ ਹੋ ਜਾਈਏ। ਅਜੇ ਜੰਨਤ ਦਾ ਪਤਾ, ਪਹਿਲਾਂ ਤਾਂ ਜੰਨਤ ਦਾ ਹੀ ਨਹੀਂ ਪਤਾ ਕਿਸੇ ਨੂੰ ਮਿਲਣਾ ਕਿ ਨਹੀਂ ਮਿਲਣਾ, ਅੱਲਾ ਨੇ ਦੇਣਾ ਜੇ ਕਿਸੇ ਦੀ ਕਿਸਮਤ 'ਚ ਹੋਇਆ।
ਸਹੀ ਗੱਲ ਆ। ਹਾਂ। ਤਕਲੀਫਾਂ ਬਹੁਤ ਹੋਈਆਂ।
ਹਾਂ, ਉਹ ਤਾਂ ਹੋਈਆਂ ਹੀ ਹੋਈਆਂ। ਅਸਤਗਫਿਰੁੱਲਾਹ ਅੱਲਜ਼ੀ ਲਾ ਇਲਾਹਾ ਇল্ਲਾ ਹੁਵਲ ਹੱਯੁਲ ਕਯੂਮ ਵ ਅਤੂਬੂ ਇਲੈਹ।
ਤੇ ਇੱਥੇ ਜਦੋਂ ਮੀਆਂ ਚੰਨੂ, ਫਿਰ ਮੀਆਂ ਚੰਨੂ ਆ ਕੇ ਅੱਲਾ ਕਰੇ ਕੰਮ ਠੀਕ ਹੋ ਗਿਆ।
ਹਾਂ, ਇੱਥੇ ਫਿਰ ਸਾਡੇ ਮਾਮੇ ਨੇ ਸਾਨੂੰ ਛੱਬੀ 'ਚ ਘਰ ਲੈ ਤਾ, ਦੋ ਕਿੱਲੇ ਪੈਲੀ ਲੈ ਤੀ, ਦੋ ਕਿੱਲੇ ਪੈਲੀ ਪੈ ਗਈ ਮੇਰੇ ਭਰਾਵਾਂ ਨੂੰ।
ਅੱਛਾ ਜੀ। ਦੋ ਕਿੱਲੇ ਪੈਲੀ।
ਹਾਂ, ਆਪਦੀ ਸੀ ਨਾ ਉਹ, ਸਾਡੀ ਪਿੱਛੋਂ ਵਾਲੀ ਆ ਗਈ,
ਅੱਛਾ ਜੀ। ਉਹ ਪੈ ਗਈ ਫਿਰ।
ਘਰ ਲੈ ਤਾ।
ਅੱਛਾ ਜੀ।
ਛੱਬੀ ਸਾਰੇ ਘਰ ਆ ਗਏ, ਚਾਰ ਪੰਜ ਘਰ ਹੋ ਕੇ ਇੱਥੇ ਛੱਬੀ 'ਚ ਬਹਿ ਗਏ,
ਬਾਕੀ ਭੈਣ ਭਰਾ ਵੀ ਫਿਰ ਇੱਥੇ ਹੀ ਆ ਕੇ ਇਕੱਠੇ ਹੋ ਗਏ?
ਸਾਰੇ ਇਕੱਠੇ ਹੋ ਗਏ ਫਿਰ।
ਅੱਛਾ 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 ਅੱਛਾ।
ਬੇਬੇ ਮਾਂ ਵੀ ਆ ਗਈ, ਚਾਚੀ ਵੀ ਆ ਗਈ, ਦਾਦੀ ਨਹੀਂ ਆਈ, ਨਾ ਦਾਦੀ ਆਈ, ਨਾ ਚਾਚਾ ਆਇਆ, ਨਾ ਪਿਓ ਆਇਆ, ਨਾ ਭਰਾ ਆਇਆ।
ਦਾਦੀ ਨਹੀਂ ਆਈ? ਦਾਦੀ ਤਾਂ ਤੁਸੀਂ ਹੱਥੀਂ ਛੱਡ ਆਏ ਨਾ ਜੀਂਦੀ।
ਜੀਂਦੀ ਜੀਂਦੀ ਛੱਡਿਆ। ਜਿਹੜਾ ਬਾਜੇ ਵਾਲਾ ਘੇਰਾ ਸੀ, ਬਾਜਾ ਸੀ ਤੇ ਕਣੀਆਂ ਸੀ ਨਾ, ਉੱਥੇ ਸਾਨੂੰ ਘੇਰਾ ਪੈ ਗਿਆ ਆ ਕੇ।
ਹਾਂਜੀ। ਅੱਛਾ ਜੀ।
ਅਤੇ ਤਿੰਨ ਪਿੰਡ ਸੀ ਇਕੱਠੇ ਹੋਏ ਵੇ ਤੇ ਉਹ ਤਿੰਨਾਂ ਨੂੰ ਪੈ ਗਿਆ, ਤੇ ਪਿੱਛੇ ਮੁੜਿਆ ਆਏ ਫਿਰ ਭੱਜ ਭੁੱਜ ਕੇ।
ਅੱਛਾ ਜੀ। ਤੇ ਦਾਦੀ ਉੱਥੇ ਛੱਡਤੀ ਜਿੱਥੇ ਘੇਰਾ ਪਿਆ?
ਦਾਦੀ ਉੱਥੇ ਛੱਡਤੀ। ਹਾਂ, ਉੱਥੇ ਛੱਡਤੀ, ਐ ਬਾਂਹ ਛੱਡਤੀ ਪਿਆ ਨਾ ਤੁਰਿਆ ਜਾਵੇ ਨਾ ਚੱਕੀ ਜਾਵੇ। ਫਿਰ ਆਪੇ ਹੀ ਉਹ ਜਾਂ ਕਿਸੇ ਨੇ ਮਾਰਤੀ ਉਹ, ਜਾਂ ਮਰ ਗਈ ਹੋਊ।
ਅੱਲਾ ਅੱਲਾ।
ਅੱਲਾ ਦੇ ਕੰਮ ਹੈ ਨਾ।
ਹਾਂ, ਤੇ ਪੁੱਤ ਉਹਨਾਂ ਦਾ ਕੋਈ ਨਹੀਂ ਬਚਿਆ ਸੀ?
ਨਹੀਂ ਨਾ, ਪੁੱਤ ਨਹੀਂ ਕੋਈ ਬਚਿਆ ਸੀਗਾ, ਉਹ ਪਿੰਡ ਆ ਕੇ ਮਾਰਤੇ ਸੀ ਨਾ ਦੋਵੇਂ।
ਜੇ ਪੁੱਤ ਬਚ ਜਾਂਦਾ ਤੇ ਚੱਕ ਲੈਂਦਾ ਮਾਂ ਨੂੰ।
ਨਹੀਂ, ਉਦੋਂ ਮੇਰੇ ਚਾਚੇ ਨੂੰ ਗੋਲੀ ਲੱਗ ਗਈ ਸੀ ਇੱਥੇ ਪੇਡੂ 'ਚ, ਉਹ ਫਿਰ ਆਪ ਹੀ ਮਸਾਂ ਪਹੁੰਚਿਆ।
ਅੱਛਾ। ਅੱਛਾ ਜੀ।
ਅੱਛਾ, ਉਹ ਆ ਗਿਆ ਸੀ ਇੱਥੇ?
ਉਹ ਆ ਗਿਆ ਸੀਗਾ, ਇੱਥੇ ਨਹੀਂ ਆਇਆ।
ਹਾਂਜੀ।
ਉੱਥੇ ਪਿੰਡ ਆ ਗਿਆ ਸੀ।
ਅੱਛਾ, ਪਿੰਡ ਆ ਗਿਆ।
ਹਾਂ।
ਤੇ ਨਾਲ ਆਇਆ ਨਹੀਂ ਮੁੜ ਕੇ ਉਹ?
ਨਹੀਂ, ਉਹ ਮਰ ਗਿਆ ਸੀ ਉੱਥੇ, ਮਾਰਤੇ ਸੀ ਨਾ।
ਅੱਲਾ ਅੱਲਾ। ਜਿਹੜਾ ਤੁਹਾਡਾ ਅੱਬਾ ਜੀ ਦੇ ਨਾਲ ਹੋਏ ਕਤਲ?
ਹਾਂ।
ਉਹ ਜਿਹਨਾਂ ਨੇ ਕਤਲ ਕੀਤੇ ਆ, ਉਹ ਮੈਂ ਕਿਹਾ ਪਿੰਡ ਦੇ, ਉਹ ਮਸਲਨ ਪਿੰਡ ਦੇ ਸਿੱਖ ਸੀ, ਈਸਾਈ ਸੀ?
ਹੂੰ। ਨਹੀਂ ਨਹੀਂ, ਪਿੰਡ ਦੇ ਨਹੀਂ ਸੀ, ਉਹ ਤਾਂ ਬਾਹਰ ਮਿਲਟਰੀ ਪਈ ਹੈ।
ਅੱਛਾ।
ਸੀਗਾ ਉਹ ਇਹ- ਪਿੰਡ ਆ ਕੇ ਮਾਰਤੇ ਸੀ ਨਾ ਦੋਵੇਂ।
ਜੇ ਪੁੱਤ ਬਚ ਜਾਂਦਾ ਤੇ ਚੱਕ ਲੈਂਦਾ ਮਾਂ ਨੂੰ।
ਨਹੀਂ, ਉਦੋਂ ਮੇਰੇ ਚਾਚੇ ਨੂੰ ਗੋਲੀ ਲੱਗ ਗਈ ਸੀ।
ਅੱਛਾ।
ਇੱਥੇ ਪੇਡੂ 'ਚ।
ਅੱਛਾ ਜੀ।
ਉਹ ਫਿਰ ਆਪ ਹੀ ਮਸਾਂ ਪਹੁੰਚਿਆ।
ਅੱਛਾ, ਉਹ ਆ ਗਿਆ ਸੀ ਇੱਥੇ?
ਉਹ ਆ ਗਿਆ ਸੀਗਾ, ਇੱਥੇ ਨਹੀਂ ਆਇਆ।
ਹਾਂਜੀ।
ਉੱਥੇ ਪਿੰਡ ਆ ਗਿਆ ਸੀ।
ਅੱਛਾ, ਪਿੰਡ ਆ ਗਿਆ।
ਹਾਂ।
ਤੇ ਨਾਲ ਆਇਆ ਨਹੀਂ ਮੁੜ ਕੇ ਉਹ?
ਨਹੀਂ, ਉਹ ਮਰ ਗਿਆ ਸੀ ਉੱਥੇ, ਮਾਰਤੇ ਸੀ ਨਾ।
ਅੱਲਾ ਅੱਲਾ। ਜਿਹੜਾ ਤੁਹਾਡਾ ਅੱਬਾ ਜੀ ਦੇ ਨਾਲ ਹੋਏ ਕਤਲ?
ਹਾਂ।
ਉਹ ਜਿਹਨਾਂ ਨੇ ਕਤਲ ਕੀਤੇ ਆ, ਉਹ ਮੈਂ ਕਿਹਾ ਪਿੰਡ ਦੇ, ਉਹ ਮਸਲਨ ਪਿੰਡ ਦੇ ਸਿੱਖ ਸੀ, ਈਸਾਈ ਸੀ?
ਹੂੰ। ਨਹੀਂ ਨਹੀਂ, ਪਿੰਡ ਦੇ ਨਹੀਂ ਸੀ, ਉਹ ਤਾਂ ਬਾਹਰ ਮਿਲਟਰੀ ਪਈ ਹੈ।
ਅੱਛਾ, ਨਹੀਂ ਨਹੀਂ, ਜਿਹੜੇ ਤੁਸੀਂ ਕਹਿੰਦੇ ਆ ਵੀ ਅੱਬਾ ਜੀ ਨੂੰ, ਚਾਚਾ ਜੀ ਨੂੰ ਪਿੰਡ 'ਚ ਮਾਰਿਆ।
ਹਾਂ, ਉਹ ਪਤਾ ਨਹੀਂ ਕਿਹਨੇ ਮਾਰਿਆ, ਕਿਸੇ ਨੇ ਮਾਰਿਆ ਤੇ ਮਾਰੇ ਪਏ ਵੇਖੇ ਉਹਨੇ, ਸਾਨੂੰ ਚੂੜੇ ਨੇ ਦੱਸਿਆ।
ਜਿਹੜੇ ਚੂੜੇ ਸੀਗੇ ਤੁਹਾਡੇ ਪਿੰਡ 'ਚ?
ਉਹ ਕਹਿੰਦੇ ਮੈਂ ਵਿਖਾ ਲਿਆਉਣਾ ਤੁਹਾਨੂੰ।
ਉਹ ਵੀ ਪੈਂਦੇ ਸੀ ਘਰਾਂ ਨੂੰ?
ਨਹੀਂ, ਨਹੀਂ ਪਏ।
ਅੱਛਾ ਅੱਛਾ ਅੱਛਾ।
ਉਹ ਤਾਂ ਸਾਡਾ ਭਲਾ ਹੀ ਕਰਦੇ ਸੀ ਵਿਚਾਰੇ।
ਸਿੱਖ ਪੈਂਦੇ ਸੀ?
ਨਾ, ਪਿੰਡ ਦੇ ਸਿੱਖ ਪਏ ਆ।
ਅੱਛਾ, ਪਿੰਡ ਦੇ ਸਿੱਖ ਵੀ ਨਹੀਂ ਪਏ?
ਹੂੰ।
ਬਾਹਰੋਂ ਹੀ ਪਏ ਜਿਹੜੇ ਲੋਕ ਅਵਾਰਾ ਸੀਗੇ?
ਹਾਂ, ਉਹ ਕੱਲ ਕੋਈ ਉਹ ਪਿੰਡ ਵਾਲਿਆਂ ਨੇ ਤਾਂ ਵਿਚਾਰਿਆਂ ਨੇ ਲੁਕੋਏ ਲੁਕਾਏ ਸਮਾਂ।
ਅੱਛਾ ਅੱਛਾ, ਜਿਹੜੇ ਪਿੰਡ ਵਾਲੇ ਸੀਗੇ।
ਹਾਂ, ਉਹਨਾਂ ਨੇ ਨਹੀਂ।
ਉਹ ਤਾਂ ਕਹਿੰਦੇ ਵੀ ਹੁਣੇ ਨਾ ਜਾਓ।
ਨਾ, ਕਹਿਣਾ ਤਾਂ ਕੀ ਸੀ ਉਹਨਾਂ ਨੇ ਵਿਚਾਰਿਆਂ ਨੇ ਤੇ, ਪਰ ਉਹ ਉਹਨਾਂ ਨੇ ਮਾਰੇ ਮੂਰੇ ਨਹੀਂ।
ਅੱਛਾ ਅੱਛਾ, ਮਾਰੇ ਨਹੀਂ, ਤਹੱਫ਼ੁਜ਼ ਦਿੱਤਾ।
ਹੂੰ।
ਅੱਲਾ ਤੁਹਾਨੂੰ ਤੰਦਰੁਸਤੀ ਦੇਵੇ।
ਆਮੀਨ ਸੁਮਾ।
ਅੱਲਾ ਤੁਹਾਡੀ ਉਮਰ 'ਚ ਬਰਕਤ ਪਾਵੇ।
ਅੱਲਾਹ ਤਾਲਾ ਨੇ ਤਾਂ ਬਥੇਰੀ ਦਿੱਤੀ ਹੈ, ਹੁਣ ਜੰਨਤ ਅੱਲਾ ਦੇ ਦੇਵੇ।
ਇਨਸ਼ਾਅੱਲਾ ਜੀ, ਇਨਸ਼ਾਅੱਲਾ।
ਅੱਲਾ ਜੰਨਤ ਦੇ ਦੇਵੇ, ਬਸ ਇਹੀ ਦੁਆ ਅੱਲਾ ਅੱਗੇ।
ਹਾਂ।